ਰਾਈਟ, ਜਦੀ ਢੇਰ ਕਰਤਾ ਤਾਂ ਇਹ ਤਾਂ ਬੋਲੋ।
ਉਹਦੇ ਕੋਲ ਹੈ ਵੀ 6-7 ਹੋ ਗਏ ਚੋਪੜਾ ਜੀ ਉੱਤੇ ਚੱਕੇ ਨਾ।
ਹਾਂਜੀ ਹਾਂਜੀ।
ਤੁਸੀਂ ਦੇਖਿਓ ਇੱਧਰ ਨੂੰ ਗਏ, ਉੱਥੇ ਧੂੰਆਂ ਦੇਖਿਓ ਹੁਣ ਗੱਡੀ ਦੇ ਸਿਰ ਪਰ ਨੂੰ, ਉਹ ਜਿਹੜੀ ਸਾਡੇ ਵਾਲੀ ਗੱਡੀ ਇਹ ਉਹ ਦੇਖੋ।
ਹਾਂ, ਉਤਰ ਵੀ ਗਏ, ਉਤਰ ਵੀ ਗਏ।
ਉੱਤਰ ਕੇ ਹੁਣ ਇੱਥੇ ਨਹੀਂ ਨਾ ਦੇਖਿਓ ਰਾਜਕੁਮਾਰ ਭਾਜੀ, ਇੱਥੇ 1-2 ਮਿੰਟ ਭੂਆ ਦਾ ਹੀ ਰਹਿਣਾ, ਲੱਭਣਾ, ਕਰਨਾ, ਚੱਕਣਾ, ਪਾਣਾ।
ਲਾਈਟਾਂ ਲਾਈਟਾਂ ਮਾਰਿਆ ਕਰਦੇ।
ਉਹ ਦੇਖੋ ਮੁੰਡੇ ਹੋਰ ਉਤਰੇ ਗੱਡੀ ਚੋਂ।
ਹਾਂ।
ਹੈਮਰ ਮਾਰੇ ਜੀ ਉਹਦਾ ਬ੍ਰੇਨ ਤੇ ਜਾ ਕੇ ਨਾ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡਾਂ 'ਚ ਸ਼ਿਕਾਰ ਹੁੰਦਾ?
ਚਲੋ ਹੁਣ ਕਰ ਲੈਂਦੇ ਜੀ ਮਾੜਾ ਮੋਟਾ।
ਸਾਨੂੰ ਤਾਂ ਫਿਲਹਾਲ ਪਹਿਲਾਂ ਤਾਂ ਇਹੀ ਦਾ ਵੀ ਉੱਥੇ ਫਾਇਰ ਹੋਇਆ, ਠੀਕ ਹੈ, ਫਾਇਰ ਹੋਇਆ ਵੀ ਹੁਣ ਉਹ ਤਾਂ ਰਿਕਾਰਡਿੰਗ 'ਚ ਪਤਾ ਲੱਗਿਆ ਵੀ ਕਿੱਦਾਂ ਹੋਇਆ।
ਹਾਂ।
ਕੀ ਸਰ ਪੂਰਾ ਮਾਮਲਾ?
ਪਤਾ ਲੱਗਿਆ ਸੀ ਕਿ ਉੱਥੇ ਕੋਈ ਗੋਲੀ ਚੱਲਣ ਦੀ ਆਵਾਜ਼ ਆਈ। ਜਦੋਂ ਉੱਥੇ ਜਾ ਕੇ ਵੈਰੀਫਾਈ ਕੀਤਾ ਤਾਂ ਇੱਕ ਜਿਹੜੀ ਵੀਡੀਓ ਆਉਂਦੀ, ਵੀਡੀਓ ਦੇ ਵਿੱਚ ਇੱਕ ਸੂਰ ਅਤੇ ਉਹਦੇ ਬੱਚੇ ਜਾਂਦੇ ਦਿਖਾਈ ਦਿੱਤੇ ਅਤੇ ਉਸ ਤੋਂ ਇਲਾਵਾ ਜਿਹੜਾ ਮਤਲਬ ਜੋ ਦੇਖਿਆ ਉੱਥੇ ਬਲੱਡ ਵੀ ਸੀ ਅਤੇ ਵਾਈਲਡ ਲਾਈਫ ਜਿਹੜੀ ਹੈਗੀ ਸੈਂਚੁਰੀ ਵਾਲੇ, ਉਹਨਾਂ ਨਾਲ ਵੀ ਗੱਲ ਹੋਈ ਹੈ ਸਾਡੀ ਆਪਣੇ ਫੋਰੈਸਟ ਗਾਰਡ ਅਤੇ ਬਾਕੀਆਂ ਨਾਲ, ਅਤੇ ਉਹ ਕਹਿੰਦੇ ਨੇ ਕਿ ਆਪਾਂ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਮਤਲਬ ਕਿ ਇਨਵੈਸਟੀਗੇਸ਼ਨ ਵਿੱਚ ਆਊਗਾ ਉਸ ਆਧਾਰ 'ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਨਹੀਂ, ਉਹ ਨਹੀਂ ਕੁਛ ਵੀ ਮਿਲਿਆ। ਹਾਂ, ਉਹ ਮਤਲਬ ਉਹ ਜਿਹੜਾ ਹੈਗਾ ਜੀ ਉਹੀ ਕਰੂਗੀ ਮਤਲਬ ਕਾਰਵਾਈ ਨਾ, ਤਫਤੀਸ਼ ਇਨਵੈਸਟੀਗੇਸ਼ਨ ਜਿਹੜੀ ਹੈ ਵਾਈਲਡ ਲਾਈਫ ਵਾਲੇ ਕਰਨਗੇ।
ਕਿਸ ਕਿਸ ਐਂਗਲ ਤੇ ਪੁਲਿਸ ਕੰਮ ਕਰ ਰਹੀ ਹੈ?
ਇਸ ਪੁਲਿਸ ਦਾ ਦੇਖੋ ਜੀ, ਜਦੋਂ ਸਾਨੂੰ ਉਹਨਾਂ ਵੱਲੋਂ ਕੁਛ ਲਿਖ ਕੇ ਆਊਗਾ ਉਸ ਆਧਾਰ 'ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਜਦੋਂ ਅਸੀਂ ਬਲੱਡ ਵਗੈਰਾ ਕਰੇ?
ਹਾਂ, ਫਿਰ ਉਸ ਆਧਾਰ 'ਤੇ ਜਿਹੜੀ ਕਾਰਵਾਈ ਕੀਤੀ ਜਾਊਗੀ।
ਸਰ, ਪਿਛਲੇ ਦਿਨੀ ਸ਼ਿਕਾਰੀ ਲਗਾਤਾਰ ਹਥਿਆਰ ਲੈ ਕੇ ਨੰਗਲ 'ਚ ਘੁੰਮ ਰਹੇ ਆ ਸਰ, ਪੁਲਿਸ ਗਸ਼ਤ ਕਰਦੀ ਕੋਈ ਇਸ ਤਰ੍ਹਾਂ ਰੋਕ ਕੇ ਜਾਂ ਕੋਈ ਇਸ ਤਰ੍ਹਾਂ ਦੀ ਹੈ ਸਰ?
ਅਗਰ ਕੋਈ ਆਊਗਾ ਜੀ ਸਾਡੇ ਅੜਿੱਕੇ ਤਾਂ ਆਪਾਂ ਉਹਦੇ 'ਤੇ ਕਾਨੂੰਨੀ ਕਾਰਵਾਈ ਕਰਾਂਗੇ। ਮੇਰੇ ਕੋਲ ਤਾਂ ਇੱਕ ਇਹ ਆਈ ਸੀ ਜੀ ਨੌਲੇਜ, ਮੇਰੀ ਨੌਲੇਜ 'ਚ ਇਹ ਵਾਲਾ ਕੇਸ ਹੈ, ਇੱਕ ਪਹਿਲਾਂ ਸੂਰ ਮਰਿਆ ਹੋਇਆ ਸੀ। ਦੋ ਕੇਸ ਆਏ ਨੇ ਮਤਲਬ ਇਹ ਜੋ ਸਾਡੇ ਅੱਗੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ, ਆਪਾਂ ਉਹਨਾਂ ਨੇ ਡਿਪਾਰਟਮੈਂਟ ਨਾਲ ਮਿਲ ਕੇ ਟਾਈ ਅਪ ਕਰਕੇ ਜਿਹੜੀ ਕਾਨੂੰਨੀ ਕਾਰਵਾਈ।
ਪੁਲਿਸ ਵੱਲੋਂ ਵੀ ਗਸ਼ਤ ਵਧਾਈ ਜਾ ਰਹੀ ਹੈ।
ਬਿਲਕੁਲ।